ਅਸੀਂ ਕੱਢਿਆ ਸਟੈਂਪ ਪੇਪਰ ਦੀ ਕਲਰ ਕੋਡਿੰਗ। ਵਪਾਰੀ ਨੂੰ ਜ਼ਮੀਨ ਖਰੀਦਣ ਦੀ ਲੋੜ ਨਹੀਂ, ਆਇਡੈਂਟੀਫਾਈ ਕਰ ਲਓ। ਤਲਵਾੜੇ ਦੇ ਨੇੜੇ ਉਹਨੇ ਜ਼ਮੀਨ ਆਇਡੈਂਟੀਫਾਈ ਕਰ ਲਈ ਪੈਂਤੀ ਕਿੱਲੇ। ਅਸੀਂ ਕਿਹਾ ਹਜੇ ਰਜਿਸਟਰੀ ਨਾ ਕਰਾਈ, ਸਾਨੂੰ ਤੂੰ ਇਸ ਜ਼ਮੀਨ ਦਾ ਖਸਰਾ ਨੰਬਰ ਜਿਹੜਾ ਖੇਵਟ ਖਤੌਨੀ ਦੱਸ, ਜਾਂ ਤਾਂ ਪੋਰਟਲ ਤੇ ਪਾ ਦੇ ਇਨਵੈਸਟ ਪੰਜਾਬ ਦੇ ਤੇ, ਜਾਂ ਉੱਥੇ ਆ ਜਾ। ਤਾਂ ਸਾਡਾ ਸੀਐਲਯੂ ਵਾਲਾ ਡਿਪਾਰਟਮੈਂਟ ਜਾਊਗਾ ਉੱਥੇ, ਉਹ ਜਾ ਕੇ ਦੱਸੂਗਾ ਕਿ ਸਾਨੂੰ ਕਿ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ। ਫਾਇਰ ਵਾਲੇ ਜਾਣਗੇ ਜੀ, ਪੋਲੂਸ਼ਨ ਵਾਲੇ ਜਾਣਗੇ ਜੀ, ਜਿੰਨੇ ਵੀ ਇੰਡਸਟਰੀ ਨੂੰ ਐਨਓਸੀ ਚਾਹੀਦੀਆਂ ਹੁੰਦੀਆਂ ਜਿਹੜੀਆਂ, ਉਹ ਸਾਰੇ ਡਿਪਾਰਟਮੈਂਟ ਉੱਥੇ ਜਾਣਗੇ। It will take fifteen days, ਪੰਦਰਾਂ ਦਿਨ ਲੱਗਣਗੇ ਜੀ। ਪੰਦਰਾਂ ਦਿਨਾਂ ਬਾਅਦ ਸੋਲ੍ਹਵੇਂ ਦਿਨ ਅਸੀਂ ਤੁਹਾਨੂੰ ਬੁਲਾਵਾਂਗੇ ਕਿ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਨਾਲ ਲੈ ਆ, ਰਜਿਸਟਰੀ ਕਰਾਉਣੀ ਹੈ। ਰਜਿਸਟਰੀ ਵਾਸਤੇ ਵੀ ਤੁਹਾਨੂੰ ਕਚਹਿਰੀ 'ਚ ਜਾਣਾ ਹੀ ਪੈਣਾ। ਇਨਵੈਸਟ ਪੰਜਾਬ ਦੇ ਆਫਿਸ ਦੇ ਵਿੱਚ ਏਸੀ ਦੇ ਵਿੱਚ ਇੱਕ ਤਹਿਸੀਲਦਾਰ ਬੈਠਾ ਹੈ, ਰਜਿਸਟਰੀ ਕਰਾ ਲਓ। ਪਰ ਰਜਿਸਟਰੀ ਕਰਾਉਣ ਵੇਲੇ ਰਜਿਸਟਰੀ ਕਰਾਉਣ ਵੇਲੇ ਤੁਹਾਨੂੰ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਸੀਐਲਯੂ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਫਾਇਰ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਪੋਲੂਸ਼ਨ ਵਾਲਿਆਂ ਦੇ ਪੈਸੇ ਵੀ ਉਹਨਾਂ ਦੇ ਵਿੱਚ ਹੀ ਨੇ, ਸਾਰੀਆਂ ਐਨਓਸੀਆਂ ਦੇ ਪੈਸੇ ਉਹ ਚ ਜੋੜੇ ਹੋਏ ਨੇ। ਤੁਹਾਡੀ ਰਜਿਸਟਰੀ ਹੋ ਗਈ ਸੋਲ੍ਹਵੇਂ ਦਿਨ, ਸਤਾਰ੍ਹਵੇਂ ਦਿਨ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜਾਂ ਭੂਮੀ ਪੂਜਨ ਕਰਕੇ ਹਵਨ ਕਰਕੇ ਆਪਣੀ ਫੈਕਟਰੀ ਦੀ ਪਹਿਲੀ ਇੱਟ ਲਾਉਣੀ ਸ਼ੁਰੂ ਕਰ ਦਿਓ ਸਤਾਰ੍ਹਵੇਂ ਦਿਨ। ਤੁਹਾਡੇ ਕੋਲੇ ਕੋਈ ਛੇ ਮਹੀਨੇ ਬਾਅਦ, ਕੋਈ ਡੇਢ ਸਾਲ ਬਾਅਦ ਕੋਈ ਬਾਬੂ ਆਇਆ ਚੈੱਕ ਕਰਨ ਫੈਕਟਰੀ, ਕਾਗਜ਼ ਦਿਖਾਓ, ਤੁਸੀਂ ਦਿਖਾਉਣਾ ਕੱਲਾ ਹਰੇ ਰੰਗ ਦਾ ਸਟਾਂਪ ਪੇਪਰ। ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਸਾਰਾ ਕੁਝ ਕਲੀਅਰ ਹੈ, ਗ੍ਰੀਨ ਹੈ ਸਾਰਾ ਕੁਝ, ਕੋਈ ਕੁਝ ਨਹੀਂ ਕਹਿ ਸਕਦਾ। ਇਸੇ ਤਰ੍ਹਾਂ ਹਾਊਸਿੰਗ ਵਾਸਤੇ ਰੈੱਡ ਕਰਤਾ, ਕਲੋਨੀ ਕੱਟਣੀ ਹੈ ਸਾਨੂੰ ਦਿਖਾ ਦਿਓ ਜੀ, ਸਾਡਾ ਬਿਜਲੀ ਬੋਰਡ ਜਾਊਗਾ, ਸੀਵਰੇਜ ਬੋਰਡ ਜਾਊਗਾ, ਸੀਐਲਯੂ ਸਾਰੇ ਜਾਣਗੇ, ਇੰਡਸਟਰੀਅਲ ਜਾਣਗੇ, ਲੋਕਲ ਬਾਡੀਜ਼ ਵਾਲੇ ਜਾਣਗੇ, ਪੰਦਰਾਂ ਦਿਨਾਂ ਚ ਲਿਆ ਕੇ ਦੱਸ ਦੇਣਗੇ, ਬੰਦਾ ਬੁਲਾ ਲਓ, ਲਾਲ ਰੰਗ ਦਾ ਖਰੀਦੋ ਜੀ, ਲਾਲ ਰੰਗ ਵਾਲੇ ਚ ਵੀ ਪੈਸੇ ਇਨਕਲੂਡਡ ਹੋਣਗੇ। ਹਾਂ, ਮਿਲ ਗਿਆ ਲਾਲ ਰੰਗ ਦਾ, ਪਤਾ ਲੱਗਿਆ ਛੇ ਮਹੀਨੇ ਦੇ ਪਲਾਟ ਕਾ ਅੱਧੀ ਵਿਕੇ ਨੇ, ਅੱਧੇ ਵਿਕੇ ਨਹੀਂ, ਹੁਣ ਉਹ ਚ ਫੈਕਟਰੀ ਲਾ ਲੈਣੇ ਇੱਕ। ਫੇਰ ਜਦੋਂ ਬਾਬੂ ਆਊਗਾ ਤੁਸੀਂ ਦਿਖਾਓਗੇ ਫੈਕਟਰੀ ਦਾ ਕਾਗਜ਼, ਉਹ ਤਾਂ ਲਾਲ ਰੰਗ ਵਾਲਾ, ਫਿਰ ਫੈਕਟਰੀ ਵਾਸਤੇ ਤਾਂ ਹਰਾ ਰੰਗ ਚਾਹੀਦਾ ਸੀ, ਤੁਸੀਂ ਹਰਾ ਕਿਉਂ ਨਹੀਂ ਖਰੀਦਿਆ ਉਦੋਂ, ਜਾਂ ਦੱਸਿਆ ਕਿਉਂ ਨਹੀਂ ਤੁਸੀਂ ਉਦੋਂ? ਹੈਵੀ ਫਾਈਨ ਵੀ ਹੋਊਗਾ ਫਿਰ। ਫਿਰ ਇਹ ਸਾਡੀ ਮਰਜ਼ੀ ਹੈ ਉੱਥੇ ਅਸੀਂ ਫੈਕਟਰੀ ਲਾਉਣ ਦੇਈਏ ਜਾਂ ਨਾ ਦੇਈਏ। ਇਸ ਕਰਕੇ ਇਹਦੇ ਨਾਲ ਕੀ ਹੋਊਗਾ ਨਾ, ਜਿਹੜੀਆਂ ਨਜਾਇਜ਼ ਕਲੋਨੀਆਂ ਜੇ ਉਹ ਸਭ ਬੰਦ ਹੋ ਜਾਣਗੀਆਂ। ਰੈੱਡ।